ਭਾਦੋ ਮਹੀਨੇ ਦੀ ਮੱਸਿਆ ਨੂੰ ਮੁੱਖ ਰੱਖਦੇ ਹੋਏ, ਗਰਮੀ ਨੂੰ ਦੇਖਦੇ ਹੋਏ ਸਿੱਖ ਸੰਗਤਾਂ ਵੱਲੋਂ, ਸੇਵਾਦਾਰਾਂ ਵੱਲੋਂ ਜਲ ਦੀ ਸੇਵਾ ਕੀਤੀ ਜਾ ਰਹੀ ਹੈ ਭਾਈ। ਸੰਗਤਾਂ ਨੂੰ ਠੰਡਾ ਤੇ ਮਿੱਠਾ ਜਲ ਛਕਾਇਆ ਜਾ ਰਿਹਾ ਹੈ ਸੰਗਤਾਂ ਵੱਲੋਂ। ਖਾਲਸਾ ਵਾਹਿਗੁਰੂ ਫਤਿਹ। ਫਤਿਹ ਭਾਈ। ਸੰਗਤਾਂ ਵੱਲੋਂ ਭਾਈ ਸੰਗਤਾਂ ਦੀ ਸੇਵਾ ਸੇਵਾਦਾਰਾਂ ਵੱਲੋਂ ਕੀਤੀ ਜਾ ਰਹੀ ਹੈ। ਬਹੁਤ ਵਧੀਆ ਵਧੀਆ ਕਦਮ ਨੇ ਇਹ, ਸ਼ਲਾਘਾਯੋਗ ਨੇ। ਬਹੁਤ ਨਿਸ਼ਕਾਮ ਸੇਵਾਦਾਰ ਨੇ ਇਹ। ਆ ਕੇ ਪਿੰਡਾਂ ਦੇ ਵਿੱਚੋਂ ਇਕੱਠੇ ਹੋ ਕੇ ਭਾਈ ਇਹ ਛਬੀਲ ਲਾਉਂਦੇ ਨੇ। ਜੋ ਰਾਸ਼ਨ ਹੈ ਉਹ ਅਕਾਲ ਕੌਂਸਲ ਵੱਲੋਂ ਦਿੱਤਾ ਜਾਂਦਾ ਹੈ ਤੇ ਉਰੋਂ ਦੇ ਸੇਵਾਦਾਰ ਵੀ ਤੇ ਨਗਰਾਂ 'ਚੋਂ ਆਏ ਸੇਵਾਦਾਰ ਵੀ ਸਾਰੇ ਰਲ ਮਿਲ ਕੇ ਸੰਗਤਾਂ ਦੀ ਸੇਵਾ ਕਰਦੇ ਹੋਏ ਭਾਈ। ਹੁਣ ਸੰਗਤਾਂ ਵਾਸਤੇ ਭਾਈ ਜਲ ਜੀਰਾ ਤਿਆਰ ਕੀਤਾ ਜਾਂਦਾ। ਜਲ ਜੀਰਾ ਇਹ ਵੀ ਸੰਗਤਾਂ ਨੂੰ ਵਰਤਾਇਆ ਜਾਊਗਾ।
ਸੰਗਤ ਕਰ ਰਹੀ।